ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਹੈਲਪਲਾਈਨ ਨੰਬਰ ਹੈ, ਨੋਟ ਕਰ ਲਓ, ਸਕਰੀਨ ਤੇ ਸ਼ੋਅ ਹੋ ਰਿਹਾ। ਜੇ ਕਿਸੇ ਵੀ ਭਰਾ ਨੇ ਆਪਣੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਦੀਆਂ ਵੀਡੀਓ ਤੁਹਾਨੂੰ ਆਏ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ। ਜਿਹੜਾ ਅੱਜ ਸਕਰੀਨ ਤੇ ਤੁਸੀਂ Swaraj 855 ਟਰੈਕਟਰ ਦੇਖ ਰਹੇ ਹੋ, ਇਹ ਟਰੈਕਟਰ ਦਾ ਤੁਸੀਂ ਰੇਟ ਸੁਣ ਕੇ ਬਿਲਕੁਲ ਹੀ ਹੈਰਾਨ ਰਹਿ ਜਾਓਗੇ। ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ। ਬਿਲਕੁਲ ਤੁਸੀਂ ਟਰੈਕਟਰ ਦਾ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਤੇ ਟਰੈਕਟਰ ਦੀ ਆਪਾਂ ਜੇਕਰ ਮਾਡਲ ਦੀ ਗੱਲ ਕਰੀਏ, 1996 ਮਾਡਲ ਟਰੈਕਟਰ ਹੈਗਾ। ਟਰੈਕਟਰ ਬਾਡੀ ਚਾਸੀ ਲਾਈਨ ਦਾ ਬਿਲਕੁਲ ਓਕੇ ਪਿਆ, ਕਿਤੋਂ ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਇੰਜਣ ਗੇਅਰ ਦਾ ਕੰਮ ਬਿਲਕੁਲ ਓਕੇ ਕਰਾਇਆ ਹੋਇਆ ਵੀਰਾਂ ਨੇ, ਬੈਟਰੀ ਵਗੈਰਾ ਨਵੀਂ ਰਖਾਈ ਹੋਈ ਹੈ। 96 ਮਾਡਲ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ ਬਣੀ ਹੋਈ ਹੈ, ਆਰਸੀ ਹੈ ਜਿਹੜੀ ਚਿੱਪ ਵਾਲੀ ਬਣੀ ਹੋਈ ਹੈ ਟਰੈਕਟਰ ਦੀ। ਤੇ ਮਗਰਾਟਾਂ ਵਗੈਰਾ ਤੇ ਕਿਤੇ ਜਰਾਈ ਗਲਾਈ ਨਹੀਂ, ਬਿਲਕੁਲ ਸਾਫ਼ ਸੁਥਰੇ ਮਗਰਾਟ ਵਗੈਰਾ ਹੋਏ ਨੇ। ਰੇਟ ਵੀ ਬਿਲਕੁਲ ਜਾਇਜ਼ ਹੈ ਵੀਰਾਂ ਦਾ। ਤੇ ਏਰੀਆ ਵੀਰਾਂ ਦਾ ਮਖੂ ਹੈਗਾ ਤੇ ਪੰਜਾਬ ਨੰਬਰ ਟਰੈਕਟਰ ਹੈ, ਇੰਜਣ ਗੇਅਰ ਦਾ ਬਿਲਕੁਲ ਓਕੇ ਹੈ। ਤੇ ਆਪਾਂ PTO ਦੀ ਗੱਲ ਕਰੀਏ ਤਾਂ ਛੇ ਝਿਰੀ ਵਾਲੀ PTO ਹੈ ਟਰੈਕਟਰ ਦੀ। ਤੇ ਡਬਲ ਕਲੱਚ ਟਰੈਕਟਰ ਹੈ, ਸੈਂਟਰ ਗੇਅਰ ਹੈ ਟਰੈਕਟਰ, ਹਾਈ ਲੋ ਦੇ ਵਿੱਚ ਟਰੈਕਟਰ ਹੈ ਇਹ। ਤੇ ਬਿਲਕੁਲ ਓਕੇ ਪਿਆ। ਜਿਹੜੇ ਵੀ ਕਿਸਾਨ ਭਰਾ ਨੇ ਖੇਤੀਬਾੜੀ ਲਈ ਲੈਣਾ ਹੈਗਾ ਘੱਟ ਕੀਮਤ ਵਾਲਾ, ਤੇ ਉਹਦੇ ਲਈ ਬਿਲਕੁਲ ਜਾਇਜ਼ ਰੇਟ ਦੇ ਵਿੱਚ ਟਰੈਕਟਰ ਆਇਆ। ਕੁੱਲ 1,45,000 ਰੁਪਏ ਟਰੈਕਟਰ ਦੀ ਡਿਮਾਂਡ ਰੱਖੀ ਗਈ ਹੈ। ਤੇ ਬਾਕੀ ਵੀਰਾਂ ਵੱਲੋਂ ਮੌਕੇ ਤੇ ਵੀ ਮਾਣ ਤਾਣ ਜਿਹੜਾ ਕੀਤਾ ਜਾਊਗਾ। ਤੇ ਵੀਰ ਵਿੱਚ ਵੀ ਟਰੈਕਟਰ ਕੱਟ ਲੈਂਦੇ ਨੇ, ਜੇ ਕਿਸੇ ਭਰਾ ਨੇ ਵਿੱਚ ਕੋਈ ਟਰੈਕਟਰ ਕਟਾਉਣਾ ਹੋਵੇ ਤਾਂ ਵਿੱਚ ਵੀ ਟਰੈਕਟਰ ਵੀਰ ਕੱਟ ਲੈਂਦੇ ਹੁੰਦੇ ਨੇ। ਤੇ ਮਾਲਕ ਹੋਰਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਭਰਾਵੋ, ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਸੋ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਬਾਰੇ ਪੂਰੀ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ ਤੇ ਟਰੈਕਟਰ ਖਰੀਦ ਸਕਦੇ ਹੋ ਜੀ।